ਅੱਗੇ ਗੁਰੂ ਸਾਹਿਬ ਕਹਿੰਦੇ ਵੀ ਜੈਸੀ ਭੂਖ ਹੋਏ, ਜਿੱਦਾਂ ਦੀ ਅੰਦਰ ਅਬ ਅੰਤਰ, ਜਿੱਦਾਂ ਜਿੱਦਾਂ ਦੀ ਕਿਸੇ ਦੀ ਮਨ ਦੀ ਅਰਦਾਸ ਹੁੰਦੀ ਹੈ ਨਾ, ਪਰਮੇਸ਼ਰ ਉੱਦਾਂ ਦੀ ਉਹਦੀ ਪੂਰੀ ਕਰ ਦਿੰਦਾ ਹੈ। ਜੇ ਕਿਸੇ ਨੇ ਆਖਿਆ ਮਹਾਰਾਜ ਮੈਨੂੰ ਤੰਦਰੁਸਤੀ ਚਾਹੀਦੀ ਹੈ, ਤੇ ਗੁਰੂ ਸਾਹਿਬ ਕਹਿੰਦੇ ਲੈ ਤੰਦਰੁਸਤੀ ਲੈ ਲੈ। ਜੇ ਕਿਸੇ ਨੇ ਆਖਿਆ ਮਹਾਰਾਜ ਮੇਰਾ ਕਾਰੋਬਾਰ ਨਹੀਂ ਚੱਲਦਾ, ਗੁਰੂ ਸਾਹਿਬ ਦੇ ਕੋਲੋਂ ਕਾਰੋਬਾਰ ਦੀ ਅਰਦਾਸ ਕਰਾਉਂਦੇ ਤੇ ਕਾਰੋਬਾਰ ਚੱਲ ਪੈਂਦੇ ਨੇ। ਹੁਣ ਕਈ ਪਤਾ ਕੀ ਆਂਦੇ ਨੇ, ਕਈ ਆਂਦੇ ਸਿਰਫ ਨਾਮ ਮੰਗੋ ਤੇ ਪਰਮੇਸ਼ਰ ਦੇ ਕੋਲੋਂ ਹੋਰ ਕੁਝ ਨਾ ਮੰਗੋ। ਗੱਲ ਸਹੀ ਆਂਦੇ ਨੇ, ਪਰ ਇਹ ਗੱਲ ਦਾ ਇੱਕ ਪੱਖ ਹੈ, ਦੂਜਾ ਪੱਖ ਨਹੀਂ ਹੈ। ਹੁਣ ਪਿਓ ਹੈ ਸਾਡਾ Sri Guru Granth Sahib ਮਹਾਰਾਜ, ਤੇ ਪੁੱਤਰਾਂ ਨੇ ਧੀਆਂ ਨੇ ਤੇ ਪਿਓ ਦੇ ਕੋਲੇ ਮੰਗਣਾ ਨਾ। ਹੁਣ ਭਗਤਾਂ ਨੇ ਮੰਗਿਆ ਹੈ, ਉਹ ਆਂਦੇ ਅਸੀਂ ਦਾਲ ਵੀ ਮੰਗਣੀ ਹੈ ਰਾਤ ਨੂੰ ਰਿੰਨ ਕੇ ਖਾਣ ਵਾਸਤੇ, ਆਟਾ ਵੀ ਮੰਗਣਾ ਹੈ, ਅਸੀਂ ਸਰ੍ਹਾਣਾ ਵੀ ਮੰਗਣਾ, ਰਾਤ ਨੂੰ ਮੰਜਾ ਵੀ ਚਾਹੀਦਾ ਲੰਮੇ ਪੈਣ ਵਾਸਤੇ, ਤਲਾਈ ਵੀ ਚਾਹੀਦੀ ਹੈ ਤੇ ਉੱਤੇ ਰਜਾਈ ਵੀ ਚਾਹੀਦੀ ਲੈਣ ਵਾਸਤੇ। ਦਾਲ ਸੀਧਾ ਮਾਂਗੋ ਘੀਓ, ਕਹਿੰਦੇ ਦਾਲ ਕੱਲੀ ਸੁੱਕੀ ਨਹੀਂ ਖਾਣੀ, ਇਸ ਤਰ੍ਹਾਂ ਵਿੱਚ ਘਿਓ ਵੀ ਚਾਹੀਦਾ ਪਾ ਕੇ ਖਾਣ ਵਾਸਤੇ। ਹਮਰਾ ਖੁਸ਼ੀ ਕਰੈ ਨਿਤ ਜੀਓ, ਪਨੀਆਂ ਸਾਧਨ ਨੀਕਾ, ਅਨਾਜ ਮਾਂਗੋ ਸਤ ਸੀਕਾ। ਫਿਰ ਆਂਦੇ ਮਹਾਰਾਜ ਗੁਆਂਢੀ ਦੁੱਧ ਪੀਂਦੇ ਹੋਣ ਗਊ ਦਾ ਤੇ ਤੇਰਾ ਭਗਤ ਇੱਦਾਂ ਹੀ ਰਵੇ। ਮੈਂ ਨਹੀਂ ਕਹਿੰਦੇ ਚਾਹ ਚੂ ਪੀਣੀ, ਮੈਂ ਤੇ ਦੁੱਧ ਪੀਣਾ। ਗਊ ਭੇ ਗਊ ਭੈਸ ਮਾਂਗੂ ਲਾਵੇਰੀ, ਇੱਕ ਤਾਜਣ ਤੁਰੀ ਚੰਗੇਰੀ। ਤੇ ਫਿਰ ਮਹਾਰਾਜ ਆਉਣ ਜਾਣ ਵਾਸਤੇ ਮੈਨੂੰ ਇੱਕ ਸਵਾਰੀ ਵੀ ਚਾਹੀਦੀ ਹੈ। ਇਸ ਤਰ੍ਹਾਂ ਜਿਵੇਂ ਪਹਿਲਾਂ ਲੋਕੀ ਘੋੜੀ ਦੀ ਸਵਾਰੀ ਕਰਦੇ ਸਨ, ਘੋੜਿਆਂ ਦੀ ਸਵਾਰੀ ਕਰਦੇ ਸਨ, ਹਾਥੀਆਂ ਦੀ ਸਵਾਰੀ ਕਰਦੇ ਸਨ। ਹੁਣ ਅੱਜ ਦੇ ਸਮੇਂ ਨਾਲ ਅਰਦਾਸ ਮੰਨ ਲਓ ਵੀ ਅੱਜ ਗੱਡੀ ਵੀ ਚਾਹੀਦੀ ਹੈ, ਇਹ ਵੀ ਮੰਗਣਾ ਮਹਾਰਾਜ ਦੇ ਕੋਲੋਂ। ਇਸ ਕਰਕੇ ਇੱਕ ਤਾਜਣ ਤੁਰੀ ਚੰਗੇਰੀ। ਤੇ ਉਸ ਤੋਂ ਬਾਅਦ ਧੰਨੇ ਭਗਤ ਨੇ ਨਹੀਂ ਮੰਗਿਆ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਉਹਨਾਂ ਨੇ ਫਿਰ ਮੰਗਿਆ ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਉਹ ਆਂਦੇ ਇੱਕ ਮੈਨੂੰ ਚੰਗੀ ਸੁਭਾਅ ਵਾਲੀ ਪਤਨੀ ਵੀ ਚਾਹੀਦੀ ਹੈ। ਇਸ ਤਰ੍ਹਾਂ ਉਹਨਾਂ ਬੇਨਤੀ ਕੀਤੀ ਹੈ। ਤੇ ਇਸ ਤੋਂ ਪਹਿਲਾਂ ਵੀ ਹੋਰ ਭਗਤ ਕਬੀਰ ਸਾਹਿਬ ਨੇ ਵੀ ਮੰਗਿਆ ਹੈ, ਖਾਟ ਮਾਂਗੋ ਚੌਪਾਈ, ਸਿਰਹਾਨਾ ਅਵਰ ਤੁਲਾਈ, ਊਪਰ ਕੋ ਮਾਂਗੋ ਖੀਦਾ, ਤੇਰੀ ਭਗਤ ਕਰੇ ਜਨ ਥੀਂਦਾ। ਮੈਂ ਨਾਹੀ ਕੀਤਾ ਲੱਭੋ, ਇੱਕ ਨਾਮ ਤੇਰਾ ਮੈਂ ਫੱਬੋ। ਗੁਰੂ ਸਾਹਿਬ ਜਿਵੇਂ ਦੀ ਕੋਈ ਦਾਤ ਮੰਗਦਾ ਨਾ ਸਾਧ ਸੰਗਤ, ਉਸੇ ਤਰ੍ਹਾਂ ਦੀਆਂ ਦਾਤਾਂ ਉਹਨੂੰ ਦਿੰਦੇ ਨੇ।